ਇਹ ਕਿੱਥੋਂ ਦਾ ਰੂਲ ਹੈਗਾ? ਜੇ ਤੁਸੀਂ ਜ਼ਮੀਨ ਦੇ ਬਦਲੇ ਜ਼ਮੀਨ ਨਹੀਂ ਦੋਗੇ, ਉਸ ਜ਼ਮੀਨ ਦਾ ਜੋ ਇਹਨਾਂ ਦੀ ਖੁਦ ਹੀ ਹੈ, ਅਫਸਰ ਕਹਿਣ ਵੀ ਘੱਟ ਪੈਸੇ ਸਾਨੂੰ ਜ਼ਮੀਨ ਦੇ ਦਿਓ, ਸਰਕਾਰ ਨੂੰ ਜ਼ਮੀਨ ਦੇ ਦਿਓ, ਪਰ ਇਹ ਕਿੱਥੋਂ ਦਾ ਨਿਯਮ ਹੈ ਕਿਤੇ?
ਭ੍ਰਿਸ਼ਟ ਅਫਸਰਾਂ ਦਾ ਕੋਈ ਨਿਯਮ ਨਹੀਂ, ਇਹ ਰੱਬ ਬਣ ਸਮਝਦੇ ਆਪਣੇ ਆਪ ਨੂੰ। ਇਹ ਤਾਂ ਸਮਝਦੇ ਕਿ ਠੀਕ ਹੈ, LOI ਛੱਡ ਯਾਰ, ਤੇਰੀ ਜ਼ਮੀਨ ਮੈਂ ਠੇਕੇ ਲੈ ਲਾਂ, ਮੇਰੀ ਘਰ ਵਾਲੀ ਉੱਥੇ ਅਮਰੂਦਾਂ ਦਾ ਬਾਗ ਲਗਾ ਕੇ ਮੁਆਵਜ਼ਾ ਤੇਰੀ ਜ਼ਮੀਨ ਤੋਂ ਵੱਧ ਲੈ ਜਾਏਗੀ। ਰੂਲ ਕਿਹੜਾ? ਉਹਨਾਂ ਦੀ ਮਰਜ਼ੀ, ਉਹ ਆਪਣੇ ਨੂੰ ਰੱਬ ਸਮਝਦੇ ਆ। ਉਹਨਾਂ ਨੂੰ ਲੱਗਦਾ ਨਹੀਂ ਕਿ ਅਸੀਂ ਲੋਕਾਂ ਦੇ ਨੌਕਰ ਹੈ, ਉਹਨਾਂ ਨੂੰ ਲੱਗਦਾ ਅਸੀਂ ਤਾਂ ਰਾਜੇ ਆ, ਅਸੀਂ ਤਾਂ ਰੱਬ ਆ, ਅਸੀਂ ਆਪਣੀ ਮਨਮਰਜ਼ੀ ਜੋ ਮਰਜ਼ੀ ਕਰਾਂਗੇ। ਜਦ ਤੱਕ ਸਰਕਾਰ ਕਰਪਸ਼ਨ ਦੇ ਖਿਲਾਫ ਜਿਹੜਾ ਸਹੀ ਡੰਡਾ ਚੱਕ ਕੇ ਇਹਨਾਂ ਦੇ ਨਹੀਂ ਮਾਰਦੀ, ਇਹਨੂੰ ਅਹਿਸਾਸ ਨਹੀਂ ਕਰਾਉਂਦੀ ਤੁਸੀਂ ਲੋਕਾਂ ਦੇ ਨੌਕਰ ਹੈ, ਜਦ ਤੱਕ ਇਹਨਾਂ ਨੇ ਕਾਬੂ ਨਹੀਂ ਆਉਣਾ।
ਸਾਡੇ ਜ਼ਿਮੀਂਦਾਰਾਂ ਤੋਂ 70-70 ਲੱਖ ਰੁਪਏ ਦੀ ਜ਼ਮੀਨ ਲੈ ਗਏ, ਜਿਹਦਾ ਅੱਜ ਰੇਟ ਇੱਕ ਸਾਲ ਬਾਅਦ 12 10 ਕਰੋੜ ਰੁਪਈਆ ਹੈ। ਇਹ ਗਮਾਡਾ ਇੰਨਾ ਮਿਲਿਆ ਹੋਇਆ ਉਹਨਾਂ ਦੇ ਨਾਲ, ਉਹ ਡੀਲਰ ਦੱਸਣਾ ਨਹੀਂ ਉਹਨਾਂ ਨੇ ਮੱਲਕ ਦੇ ਕੇ ਵੀ ਤੁਸੀਂ ਜਿਹੜਾ ਮਜਬੂਰ ਹੈ ਉਦੋਂ ਜ਼ਮੀਨ 60 60 70 ਲੱਖ ਰੁਪਏ ਨੂੰ ਲੈ ਗਏ, ਕਰੋੜ ਰੁਪਏ ਤੱਕ ਜ਼ਮੀਨ ਸਾਰੀ ਇਕੱਠੀ ਕਰ ਲੈ ਗਏ। ਸਾਡੇ ਜ਼ਿਮੀਂਦਾਰ ਨੂੰ ਕੀ ਮਿਲਿਆ? ਕਰੋੜ ਰੁਪਏ। ਇਹਨਾਂ ਨੇ ਇੱਕ ਜਦੋਂ ਅਵਾਰਡ ਹੋਇਆ ਉਸੇ ਦਿਨ ਹੀ 7 ਕਰੋੜ ਦੀ ਵੇਚਤੀ ਉਹ।
ਗਮਾਡਾ ਨੂੰ ਪਤਾ ਹੁੰਦਾ ਵੀ ਕਿਹੜੀ ਜ਼ਮੀਨ ਸਰਕਾਰ ਨੇ ਲੈਣੀ ਹੈ। ਇਹ ਕਹਿੰਦੇ ਨੇ ਕਿ ਆਪਣੇ ਡੀਲਰ ਭੇਜ ਦਿੰਦੇ ਨੇ ਉੱਥੇ ਵੀ ਜਾ ਕੇ ਜ਼ਮੀਨ ਪਹਿਲਾਂ ਖਰੀਦ ਲਓ, ਅਸੀਂ ਤਾਂ ਉਹੀ ਜ਼ਮੀਨ ਵੱਧ ਰੇਟ ਤੇ ਤੁਹਾਡੇ ਕੋਲ ਚੁੱਕ ਕੇ ਪੈਸੇ ਅੱਧੇ ਕਰ ਲਾਂਗੇ।
ਮੈਂ 10 ਲੋਕੇਸ਼ਨਾਂ ਇੱਦਾਂ ਹੀ ਦੱਸੀਆਂ ਜਿੱਥੇ ਗਮਾਡਾ ਨੂੰ ਪਤਾ ਹੁੰਦਾ ਕਿ ਸੜਕ ਇੱਥੇ ਬਣਨੀ ਹੈ, ਆਪਣੇ ਡੀਲਰਾਂ ਨੂੰ ਪਹਿਲੇ ਕਹਿ ਦਿੰਦੇ ਅਮਰੂਦ ਬਾਗ ਸਕੈਮ ਵਾਲੇ ਤੇ ਹੋਰ ਡੀਲਰ ਨੂੰ ਕਿ ਉਸ ਪਿੰਡ ਦੀ ਜ਼ਮੀਨ ਖਰੀਦ ਲਓ ਅਤੇ ਸੜਕ ਬਣਾਉਣੀ ਹੈ, ਜਾ ਕੇ ਕੋਰਟ ਚਲੇ ਜਾਓ, ਸਟੇ ਲੈ ਲਓ, ਅੜ ਜਾਓ ਕਿ ਅਸੀਂ ਨਹੀਂ ਗਮਾਡਾ ਨੂੰ ਜ਼ਮੀਨ ਦੇਣੀ। ਫਿਰ ਕਹਿੰਦੇ ਜੇ 10 ਕਰੋੜ ਦੀ ਜ਼ਮੀਨ ਹੈ, 100 ਕਰੋੜ ਤੈਨੂੰ ਅਸੀਂ ਪਾਸ ਕਰ ਦਾਂਗੇ, ਵਿੱਚੋਂ ਵੰਡ ਲਾਂਗੇ। ਇਹ 10-15 ਸਪੋਰਟ ਜਿਹੜੇ ਮੇਰੇ ਇਸ ਸਮੇਂ ਸੋਸ਼ਲ ਮੀਡੀਆ ਤੇ ਪਏ ਆ, ਮੈਂ CM ਨੂੰ ਜਿਹੜੀ ਚਿੱਠੀ ਲਿਖੀ ਉਹਦੀ ਵੀ ਪਈ ਹੈ। ਇਹ ਬਿਲਕੁਲ ਸਰਕਾਰ ਨੂੰ ਤੇ ਲੋਕਾਂ ਨੂੰ ਬਲੈਕਮੇਲਿੰਗ ਕਰਕੇ ਮਾਲਾ ਮਾਲ ਹੋ ਰਹੇ ਅਫਸਰ।
ਉਹਨਾਂ ਨੇ ਮੈਨੂੰ ਸਾਫ਼ ਤੌਰ ਤੇ ਕਹਿ ਦਿੱਤਾ, ਜਾਂ ਅਦਾਲਤ ਵਿੱਚ ਜਾਓ, ਨਹੀਂ ਤੇ ਧਰਨਾ ਦਿਓ ਉੱਥੇ। ਮਤਲਬ ਇਦਾਂ ਦੇ ਹਾਲਾਤ ਨੇ ਬਿਲਕੁਲ। ਮੈਂ ਮਤਲਬ ਫਿਰ ਮੈਂ ਲਿਖਤੀ ਕੰਪਲੇਂਟ ਵੀ ਪਾਈ ਤੇ ਲਿਖਤੀ ਕੰਪਲੇਂਟ ਵੀ ਉਹਨੇ LAC ਨੂੰ ਭੇਜ ਦਿੱਤੀ। LAC ਕਹਿੰਦੀ ਮੇਰੇ ਕਮਰੇ 'ਚ ਨਹੀਂ ਵੜਨਾ, ਕਹਿੰਦੇ ਤੁਸੀਂ ਇੱਦਾਂ ਕਰੋ, ਉੱਥੇ ਵਿਜੀਲੈਂਸ ਦੇ ਦਫ਼ਤਰ ਜਾਓ। ਤੇ
ਦੇਖੋ ਹੁਣ ਇਹ ਕਿਸਾਨ ਕਹਿੰਦੇ ਆਤਮ ਹੱਤਿਆ, ਅਸੀਂ ਇੰਨੇ ਕਮਜ਼ੋਰ ਨਹੀਂ ਕਿਸਾਨ ਕੇ ਆਤਮ ਹੱਤਿਆ ਕਰਨਗੇ। ਇਹਨਾਂ ਦੇ ਗਲ ਡੰਡਾ ਦੇ ਦਾਂਗੇ, ਸਰਕਾਰ ਦੀ ਹੀ ਸਪੋਰਟ ਕਰਦੇ ਆ, ਚੱਕ ਕੇ ਇਹਨਾਂ ਨੂੰ ਇਹਨਾਂ ਦੀ ਔਕਾਤ ਨਜ਼ਰ ਕਰਾਓ ਕਿ ਤੁਸੀਂ ਨੌਕਰ ਆ, ਰਾਜੇ ਨਹੀਂ ਹੈਂ। ਅਸੀਂ ਤੁਹਾਨੂੰ ਤਨਖਾਹ ਦਿੰਦੇ ਹਾਂ, ਸਾਡੇ ਟੈਕਸਾਂ ਤੋਂ ਤਨਖਾਹ ਜਾਂਦੀ ਹੈ। ਗਮਾਡਾ ਦਫ਼ਤਰ ਇਹਨਾਂ ਦੇ ਸਿਰ ਤੇ ਪਲਦਾ ਹੈ। ਇਹ ਜ਼ਮੀਨਾਂ ਵਿਕਦੀਆਂ ਤਾਂ ਉਹਨਾਂ ਦੀ ਤਨਖਾਹਾਂ ਨਿਕਲਦੀਆਂ, ਤਾਂ ਪੰਜਾਬ ਸਰਕਾਰ ਨੂੰ ਰੈਵਨਿਊ ਆ ਰਿਹਾ ਅਰਬਾਂ ਰੁਪਏ ਦਾ। ਇਸ ਕਰਕੇ ਇਹਨਾਂ ਅਫਸਰਾਂ ਨੂੰ, ਭ੍ਰਿਸ਼ਟ ਅਫਸਰਾਂ ਨੂੰ ਇਹਨਾਂ ਦੀ ਔਕਾਤ ਦਿਖਾਉਣਾ ਮੁੱਖ ਮੰਤਰੀ ਦੇ ਚੀਫ ਸੈਕਟਰੀ ਦਾ ਕੰਮ ਹੈ।
ਜਦੋਂ ਸਰਕਾਰ ਤੁਹਾਡੇ ਕੋਲੋਂ ਤੁਹਾਡੀ ਜ਼ਮੀਨ ਲੈਂਦੀ ਹੈ, ਉਸ ਜ਼ਮੀਨ ਦਾ ਮੁਆਵਜ਼ਾ ਦਿੱਤਾ ਜਾਂਦਾ ਹੈ ਜਾਂ ਉਸ ਜ਼ਮੀਨ ਦੇ ਬਦਲੇ ਜ਼ਮੀਨ ਦਿੱਤੀ ਜਾਂਦੀ ਹੈ। ਜਦੋਂ ਜ਼ਮੀਨ ਲੈਂਦੀ ਹੈ, ਗਮਾਡਾ ਇੱਕ ਚਿੱਠੀ ਜਾਰੀ ਕਰਦਾ ਹੈ, LOI। ਜਦੋਂ ਚਿੱਠੀ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਕੀ ਕਿਸਾਨ ਆਪਣੀ ਜ਼ਮੀਨ ਪੂਰੀ ਲੈ ਲੈਂਦਾ? ਉਦਾਹਰਨ ਦਈਏ, ਜਾਂ 1 ਏਕੜ 50 ਗੱਜ ਵਿੱਚ ਜ਼ਮੀਨ ਮੌਜੂਦ ਹੈਗੀ ਹੈ, 1 ਏਕੜ ਦਾ ਮੁਆਵਜ਼ਾ ਮਿਲ ਜਾਂਦਾ, ਤਾਂ 50 ਗੱਜ ਦਾ ਮੁਆਵਜ਼ਾ ਕੀ ਇਹਨਾਂ ਨੂੰ ਮਿਲ ਪਾਉਂਦਾ? ਇਹੋ ਜਿਹੇ ਕਈ ਕੇਸ ਨੇ ਜੋ ਲਗਾਤਾਰ ਸਾਹਮਣੇ ਆ ਰਹੇ ਨੇ। ਤਾਂ ਪਿੰਡ ਬਾਕਰਪੁਰ ਦੀ ਗੱਲਬਾਤ ਕਰਾਂਗੇ ਕਿ ਇਹੋ ਜਿਹਾ ਕੀ ਉੱਥੇ ਸਰਕਾਰੀ ਫਾਈਲਾਂ ਦੇ ਵਿੱਚ ਹੋ ਗਿਆ ਕਿ ਕਿਸਾਨਾਂ ਕੋਲੋਂ ਤਾਂ ਜ਼ਮੀਨ ਲੈ ਲਈ ਹੈ, ਕਿ ਪੂਰੀ ਜ਼ਮੀਨ ਲੈ ਕੇ ਪੂਰੀ ਹੋਰ ਕਿਸੇ ਥਾਂ ਤੇ ਜ਼ਮੀਨ ਜਾਂ ਮੁਆਵਜ਼ਾ ਦਿੱਤਾ ਗਿਆ। ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਤਨਾਮ ਸਿੰਘ ਦਾਊ ਤੇ ਉਸ ਪਿੰਡ ਦੇ ਵਾਸੀ ਵੀ ਅੱਜ ਸਾਡੇ ਨਾਲ ਰੂਬਰੂ ਹੋ ਰਹੇ ਨੇ ਕਿ ਅਸਲ ਮੁੱਦਾ ਕੀ ਹੈ। ਥੋੜੀ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜ਼ਮੀਨ ਦਾ ਮਸਲਾ, ਕਿਸਾਨ ਜਦੋਂ ਆਪਣੀ ਜ਼ਮੀਨ ਵੇਚਦਾ ਤਾਂ ਉਹ ਬਹੁਤ ਕੁਝ ਪਰਿਵਾਰ ਦੇ ਨਾਲ ਸਮਝੌਤੇ ਕਰਕੇ ਆਪਣੀ ਜ਼ਮੀਨ ਵੇਚਦਾ। ਸਤਨਾਮ ਸਿੰਘ ਦਾਊ ਸਾਡੇ ਨਾਲ ਨੇ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਵੇਦ ਮਾਰਨੀ।
ਜਿਵੇਂ ਮੈਂ ਹੁਣ ਗੱਲਬਾਤ ਕੀਤੀ ਹੈ ਕਿ LOI, ਲੈਟਰ ਆਫ ਇੰਟੈਂਟ, ਇੱਕ ਇਸ਼ੂ ਹੁੰਦਾ ਗਮਾਡਾ ਵੱਲੋਂ ਜਦੋਂ ਕਿਸੇ ਕਿਸਾਨ ਦੀ ਜ਼ਮੀਨ ਜਾਂ ਕਿਸੇ ਦੀ ਵੀ ਆਪਾਂ ਜ਼ਮੀਨ ਸਰਕਾਰੀ ਚਿੱਠੀਆਂ ਤਹਿਤ ਲੈ ਲੈਂਦੇ ਹਾਂ।
ਜੀ,
ਅਸਲ ਵਿੱਚ ਮੁੱਦਾ ਹੈ ਕਿ ਵਾਕਈ ਜ਼ਮੀਨ ਜਿੰਨੀ ਦਿੱਤੀ ਜਾਂਦੀ ਹੈ, ਲਈ ਜਾਂਦੀ ਕਿਸਾਨ ਕੋਲੋਂ, ਉਨੀ ਵਾਪਸ ਵੀ ਹੁੰਦੀ ਹੈ?
ਦੇਖੋ, ਜਿਹੜੀ ਆਪਾਂ ਸ਼ੁਰੂ ਕਰੀਏ ਕਿ 2 ਦਿਨ ਪਹਿਲੇ ਚੀਫ ਸੈਕਟਰੀ ਸਾਹਿਬ ਨੇ ਚਿੱਠੀ ਲਿਖੀ ਹੈ ਕਿ ਜਿਹੜੀ ਪੂਜਾ ਸਿਆਲ PCS ਅਫਸਰ ADC ਅੱਜਕੱਲ੍ਹ ਰੋਪੜ ਹੈ, ਉਹ ਗਮਾਡਾ ਦੇ ਵਿੱਚ ਸੀ, ਉਹਨਾਂ ਖਿਲਾਫ ਲੱਗੇ ਦੋਸ਼ਾਂ ਦੀ ਜਾਂਚ ਕੀਤੀ ਜਾਵੇ। ਹੁਣ ਦੋਸ਼ ਕੀ ਹੈ ਲੋਕਾਂ ਦੇ ਕਿ ਜਿਹੜੀ ਕਿਸਾਨਾਂ ਕੋਲੋਂ ਜਦੋਂ ਜ਼ਮੀਨ ਲੈਣੀ ਨਵੇਂ ਸੈਕਟਰ ਬਣਾਉਣ ਵਾਸਤੇ, ਉਹਦੀ ਇੱਕ LOI ਜਾਰੀ ਕਰ ਦਿੰਦੇ ਕਿ ਜਾ ਤੇਰੇ ਕੋਲ ਜ਼ਮੀਨ ਲੈ ਲੈ, ਤੈਨੂੰ ਅਸੀਂ ਜ਼ਮੀਨ ਦੇ ਦਾਂਗੇ ਜਦੋਂ ਸਾਡਾ ਕਦੇ ਸੈਕਟਰ ਡਿਵੈਲਪ ਹੋਏਗਾ। ਸੈਕਟਰ ਡਿਵੈਲਪ ਹੋਇਆ ਨਹੀਂ। ਮੋਹਾਲੀ ਦੇ ਵਿੱਚ ਸਾਡੀਆਂ ਜਿਹੜੀਆਂ ਚਿੱਠੀਆਂ ਹੈ, ਮੇਰੀਆਂ ਤੇ ਇਹਨਾਂ ਕਿਸਾਨਾਂ ਦੀ ਚਿੱਠੀਆਂ, ਬਹੁਤ ਸਾਰੇ ਸੈਕਟਰਾਂ 'ਚ ਸੈਂਕੜੇ ਦੇ ਕਰੀਬ ਇਹਦਾ LOI ਹੈ, ਉਹ ਨਹੀਂ ਲੋਕਾਂ ਨੂੰ ਮਿਲੀ, ਸੈਕਟਰ ਡਿਵੈਲਪ ਹੀ ਨਹੀਂ ਹੋਏ। ਜਿਹੜਾ ਘਪਲਾ ਹੈ, ਹੁਣ ਘਪਲਾ ਇਹ ਮੰਨ ਲਓ ਇੱਕ ਪਿੰਡ ਦੇ ਵਿੱਚ ਮੰਨ ਲਓ 500 ਏਕੜ ਜ਼ਮੀਨ ਹੈ, 500 ਏਕੜ ਚੋਂ ਇਹਨਾਂ ਦੇ ਹੈਗੇ 1 ਏਕੜ 2 ਮਰਲੇ, ਇਹਨਾਂ ਦੇ ਹੈਗੇ 1 ਏਕੜ 5 ਮਰਲੇ, ਤਾਂ ਜਿਹੜੀ LOI letter ਜਾਰੀ ਕਰਤਾ 1 ਏਕੜ ਦਾ ਤਾਂ ਕਰਤਾ, ਜਿਹੜੀ ਵਿੱਚ ਰਹਿ ਗਈ ਕੋਈ 10 ਗਜ, ਕੋਈ 20 ਗਜ, ਕੋਈ 50 ਗਜ, ਉਹ ਇਕੱਠਾ ਕਰਕੇ ਜਿਹੜਾ ਸਰਕਾਰ ਕੋਲ ਜ਼ਮੀਨ ਜਾਣੀ ਹੈ, ਉਹਦਾ ਮੁਆਵਜ਼ਾ ਕੌਣ ਛੱਕ ਗਿਆ? ਉਹ ਭੂ ਮਾਫੀਆ ਅਫਸਰ। ਇਹ ਦੋਸ਼ ਲਾਏ ਆ ਲੋਕਾਂ ਨੇ ਤੇ ਉਹਦੀ 2-3 ਵਾਰੀ ਇਨਕੁਆਰੀ ਵੀ ਹੋਈ ਹੈ, ਵਿਜੀਲੈਂਸ ਇਨਕੁਆਰੀ ਵੀ ਚੱਲਦੀ ਸੀ, ਕਿਸੇ ਕਾਰਨ ਵਿਜੀਲੈਂਸ ਇਨਕੁਆਰੀ ਨਹੀਂ ਕਰ ਸਕੀ ਤੇ ਉਹ ਗਮਾਡਾ ਨੂੰ ਭੇਜ ਦਿੱਤੀ। ਤਾਂ ਫਿਰ ਲੋਕ ਪੰਜਾਬ ਸਰਕਾਰ ਕੋਲ ਅੱਗੇ ਗਏ ਤੇ ਚੀਫ ਸੈਕਟਰੀ ਸਾਹਿਬ ਨੇ ਚਿੱਠੀ ਲਿਖੀ ਹੈ ਕਿ ਇਹ ਬੜਾ ਗੰਭੀਰ ਮਾਮਲਾ, ਇਹਦੀ ਇਨਕੁਆਰੀ ਕਰੋ ਤੇ ਦੋਸ਼ੀ ਜ਼ਰੂਰ ਹੈਗੇ ਅਫਸਰ ਇਹਦੇ ਵਿੱਚ ਤੇ ਲੋਕਾਂ ਨਾਲ ਠੱਗੀ ਹੋਈ ਹੈ। ਲਗਭਗ 170 ਕਰੋੜ ਦਾ LOI ਦਾ ਸਿਰਫ ਇਹ ਇੱਕ ਛੋਟਾ ਜਿਹਾ ਸਕੈਮ ਹੈਗਾ, ਜਿਹੜੀ ਵਾਧੂ ਬਚੀ ਹੋਈ ਜ਼ਮੀਨ ਅਫਸਰ ਤੇ ਭੂ ਮਾਫੀਆ ਕਿਵੇਂ ਖਾ ਗਿਆ।
ਜਦੋਂ ਕਿਸਾਨਾਂ ਕੋਲੋਂ ਜ਼ਮੀਨ ਲਈ ਜਾਂਦੀ ਹੈ, LOI ਜਾਰੀ ਹੁੰਦੀ ਹੈ ਇਹਨਾਂ ਨੂੰ, ਉਦੋਂ ਪੂਰਾ ਜ਼ਮੀਨ ਦਾ ਵੇਰਵਾ ਦਿੱਤਾ ਜਾਂਦਾ ਵੀ ਇੰਨੀ ਲਈ ਹੈ ਤੇ ਇੰਨੀ ਜ਼ਮੀਨ ਦੇਣੀ ਹੈ?
ਦੇਖੋ, ਵੇਰਵਾ ਦਾ ਕੀ ਹੈ, ਹੁਣ ਇੱਕ ਗਜ, ਮੰਨ ਲਓ 1 ਏਕੜ ਦਾ ਪਲਾਟ ਲੈ ਲਿਆ ਤੁਸੀਂ, ਕਾਗਜ਼ ਦਾ ਇੱਕ ਪੇਪਰ ਦੇ ਦਿਓ, ਪੇਪਰ ਦੇਤਾ, ਉਹ 'ਚ ਲਿਖਿਆ ਕੁਛ, ਨਾ ਤਾਂ ਕੋਈ ਪੈਸਾ ਮਿਲਿਆ ਕਿਸਾਨ ਨੂੰ, ਨਾ ਉਹ ਖੇਤੀ ਕਰ ਸਕਦਾ, ਨਾ ਪਸ਼ੂਆਂ ਵਾਸਤੇ ਚਾਰਾ ਬੀਜ ਸਕਦਾ, ਨਾ ਉਹ ਮੱਝ ਪਾਲ ਸਕਦਾ, ਨਾ ਬੱਕਰੀ ਪਾਲ ਸਕਦਾ। ਕਿਸਾਨ ਤਾਂ ਬੇਰੁਜ਼ਗਾਰ ਕਰਤਾ ਇਹਨਾਂ ਨੇ। ਪੇਪਰ ਨੂੰ ਖਾਏਗਾ ਥੋੜੀ। ਜਦੋਂ ਕਦੇ ਮਿਲੇਗੀ ਜ਼ਮੀਨ, ਤਾਂ ਉਹ ਵੇਚ ਸਕਦਾ ਕਿਸੇ ਨੂੰ, ਤਾਂ ਉਹ ਆਪਣੀ ਦੁਕਾਨ ਬਣਾ ਸਕਦਾ, ਆਪਣੀ ਕੋਠੀ ਬਣਾ ਸਕਦਾ। ਹਾਲੇ ਸਿਰਫ ਹਵਾ 'ਚ ਹੀ, ਪੇਪਰਾਂ 'ਚ ਗੱਲਾਂ। ਕੁਝ ਲੋਕ ਕਿਸਾਨ ਕੀ ਕਰਦੇ ਆ ਕਿ ਠੀਕ ਹੈ, LOI ਤਾਂ ਮਿਲ ਗਈ 1 ਏਕੜ ਦੀ, 5 ਗਜ ਦੇਖਾਂਗੇ, ਪਹਿਲਾਂ 1 ਏਕੜ ਤਾਂ ਮਿਲ ਜੇ। ਜਿੱਦਾਂ ਕਹਿੰਦੇ ਹਾਥੀ ਨਿਕਲ ਗਿਆ, ਪੂੰਛ ਬਾਅਦ ਦੇਖ ਲਾਂਗੇ। ਇਹਨੂੰ ਤਾਂ ਮਿਲਿਆ ਹੀ ਕੁਝ ਨਹੀਂ। ਕਿਸਾਨ ਦਾ ਧਿਆਨ ਤਾਂ ਉਦੋਂ ਜਾਏਗਾ ਨਾ ਜਦੋਂ 1 ਏਕੜ ਦੇ ਵਿੱਚ ਉਹਨੂੰ ਮਿਲ ਗਈ LOI, ਉਹ ਥੋੜਾ ਖੁਸ਼ਹਾਲ ਹੋ ਗਿਆ, ਉਹਦੇ ਪੈਸੇ ਸਹੀ ਥਾਂ ਲੱਗ ਗਏ, ਉਹਨੇ ਖੇਤੀ ਹੋਰ ਥਾਂ ਸਟਾਰਟ ਕਰ ਲਈ, ਉਹਦਾ ਬਿਜ਼ਨਸ ਹੋਰ ਥਾਂ ਸਟਾਰਟ ਕਰ ਲਿਆ, ਫਿਰ ਸੋਚੇਗਾ ਮੇਰੇ 2 ਗਜ਼ ਦਾ ਕੀ ਬਣਿਆ, ਮੇਰੇ 5 ਗਜ਼ ਦਾ ਕੀ ਬਣਿਆ। ਉਸ ਤੋਂ ਪਹਿਲੇ ਹੀ ਅਫਸਰ ਮਿਲ ਮਿਲਾ ਕੇ ਛੱਕ ਗਏ ਸਾਰਾ ਕੁਝ।
ਡਿਵੈਲਪਮੈਂਟ ਕਰਨ ਵਾਸਤੇ ਜੇ ਜ਼ਮੀਨ ਲਈ ਹੈ, ਕੋਈ ਡੇਟ ਹੁੰਦੀ ਹੈ ਵੀ ਇਸ ਡੇਟ ਤੱਕ ਅਸੀਂ ਡਿਵੈਲਪ ਕਰ ਦਾਂਗੇ, ਜਾਂ ਜ਼ਮੀਨਾਂ ਪਈਆਂ ਹੁੰਦੀਆਂ ਨੇ?
2 ਸਾਲ ਦਾ ਟਾਈਮ ਦੇ ਕੇ ਲਈ।
ਰੱਬ ਦੀ ਮਰਜ਼ੀ ਹੈ। ਰੱਬ ਕੌਣ ਹੈ? ਸੀਏ ਗਮਾਡਾ। ਰੱਬ ਕੌਣ ਹੈ? Housing minister. ਇਹ ਰੱਬ ਬਣਿਆ, ਇਹਨਾਂ ਦੀ ਮਰਜ਼ੀ ਹੈ 20 ਸਾਲ ਨਾ ਕਰਨ, ਇਹ 15 ਸਾਲ ਨਾ ਕਰਨ। ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਸਾਹਮਣੇ ਤੁਸੀਂ ਦੇਖੋ, ਸੜਕਾਂ ਤੇ ਝੌਂਪੜੀਆਂ ਪਈਆਂ ਹੋਈਆਂ। ਅੱਗੇ ਜਿਹੜੇ ਸੈਕਟਰ ਲਾਂਡਰਾਂ ਨੂੰ ਜਾ ਰਹੇ ਆ, ਹਾਲੇ ਤੱਕ ਨਦੀ ਚੱਲਦੀ ਉਹਦੇ ਵਿੱਚ। ਵੈਸੇ ਤਾਂ ਪੇਪਰਾਂ ਵਿੱਚ ਕਾਨੂੰਨ ਮੁਤਾਬਕ ਤਾਂ 2 ਸਾਲ ਦਾ ਟਾਈਮ ਹੋਏਗਾ, ਪਰ ਇਹ 10 10 20 20 ਸਾਲ ਨਹੀਂ ਦੇ ਰਹੇ। ਇੱਕ ਪਿੰਡ ਹੈਗਾ ਲਖਨੌਰ, ਡਿਸਟ੍ਰਿਕਟ ਕੋਰਟ ਕੰਪਲੈਕਸ ਮੋਹਾਲੀ ਦੇ ਸਾਹਮਣੇ, ਉਹਦੇ ਟੋਬੇ ਦੇ ਵਿੱਚ ਲੋਕਾਂ ਨੂੰ LOI ਜਾਰੀ ਕਰ ਦਿੱਤੀ, ਉਹਤੇ ਸੜਕਾਂ ਰੁਕੀਆਂ ਹੋਈਆਂ। ਉਹ ਪੇਪਰਾਂ ਜੋ ਮਰਜ਼ੀ ਹੈ ਕਿ 2 ਸਾਲ 'ਚ ਕਰਾਂਗੇ, 1.5 ਸਾਲ 'ਚ ਕਰਾਂਗੇ, 5 ਸਾਲ 'ਚ ਕਰਾਂਗੇ, ਪਰ 15 15 ਸਾਲ ਦੇ ਲੋਕ ਲਟਕ ਰਹੇ ਆ। ਜੇ ਹੁਣ ਕੱਲ੍ਹ ਕਿਸਾਨ ਸੇਵਾ ਸਿੰਘ ਜੀ ਖੜੇ ਆ, ਇਹਨਾਂ ਦੇ ਨਾਲ ਇੱਕ ਦੋਸਤ ਆਇਆ, ਉਹ ਕਹਿੰਦਾ ਯਾਰ ਮੇਰੇ ਮੁੰਡੇ ਦਾ ਵਿਆਹ ਰੱਖਿਆ, ਮੇਰਾ 2 ਵਿੱਘੇ ਦਾ ਘਰ ਹੈ, ਮੈਨੂੰ ਮੁਆਵਜ਼ਾ ਦੇ ਦਿਓ, ਮੈਂ ਬੇਟੇ ਦਾ ਵਿਆਹ ਕਰਨਾ। ਉਹ ਕਾਰਡ ਵੀ ਲੈ ਕੇ ਜਾ ਰਿਹਾ ਸੀਏ ਗਮਾਡਾ ਨੂੰ ਕਿ ਦੇਖ ਮੇਰੇ ਬੇਟੇ ਦਾ ਵਿਆਹ ਹੈ, ਕਾਰਡ ਚੱਕ, ਮੈਨੂੰ ਮੁਆਵਜ਼ਾ ਤਾਂ ਦੇ ਦੇ। ਉਹ ਕਹਿੰਦਾ ਜੀ ਮੈਂ ਨਹੀਂ ਦੇ ਸਕਦਾ। ਕਹਿੰਦੇ ਜੀ ਵਿਜੀਲੈਂਸ ਰੋਕ ਲਾਈ ਹੈ। ਕੋਈ ਰੋਕ ਨਹੀਂ ਵਿਜੀਲੈਂਸ ਲਾਈ, ਅਫਸਰ ਆਪਣੀ ਮਨਮਰਜ਼ੀ ਕਰਦੇ ਆ, ਗੈਰ ਕਾਨੂੰਨੀ ਕੰਮ ਕਰਦੇ ਤੇ ਲੋਕਾਂ ਨੂੰ ਰੋਲ ਕੇ ਰੱਖਦਾ ਇਹਨਾਂ ਨੇ।
ਜਦੋਂ ਤੁਸੀਂ ਕਹਿ ਰਹੇ ਹੋ ਕਿ ਡਿਵੈਲਪ ਏਰੀਆ ਦੇ ਵਿੱਚੋਂ ਜ਼ਮੀਨ ਨਾ ਲੈ ਸਕਦਾ ਨਾ ਦੇ ਸਕਦਾ, ਜਦੋਂ LOI ਜਾਰੀ ਹੁੰਦੀ ਹੈ ਕਿ ਉਸ ਤੋਂ ਬਾਅਦ ਉਸੇ ਜ਼ਮੀਨ ਦਾ ਕਿਸਾਨ ਮਾਲਕ ਹੁੰਦਾ ਹੈ ਜਾਂ ਸਾਰਾ ਹੀ ਅਫਸਰਾਂ ਦੇ ਅੰਡਰ ਚਲਾ ਜਾਂਦਾ ਹੈ?
ਨਹੀਂ, ਉਹ ਤਾਂ ਜੀ
ਵੇਚਣੀ ਹੈ, ਨਹੀਂ ਵੇਚਣੀ, ਉੱਥੇ ਖੇਤੀ ਕਰਨੀ ਹੈ, ਨਹੀਂ ਕਰਨੀ, ਠੇਕਾ ਲੈਣਾ ਹੈ ਜਾਂ ਨਹੀਂ ਲੈਣਾ?
ਨਹੀਂ, ਕਿਸਾਨ ਨੂੰ ਤਾਂ ਬੇਦਖਲ ਕਰ ਦਿੱਤਾ ਜਾਂਦਾ ਵੀ ਕਿਸਾਨ ਕੁਝ ਵੀ ਨਹੀਂ ਕਰ ਸਕਦਾ। ਕਿਸਾਨ ਨੂੰ ਜਿਹੜਾ ਕਾਗਜ਼ ਦਾ ਟੁਕੜਾ ਦਿੱਤਾ, ਜੇ ਉਹ ਜ਼ਮੀਨ ਦਾ ਰੇਟ 10 ਕਰੋੜ ਹੈ, ਕਿਸਾਨ ਫਸ ਗਿਆ ਵਿਚਾਰਾ, ਉਹਦੇ ਬੇਟੇ ਦਾ ਵਿਆਹ ਹੈ, ਉਹ 2 ਲੱਖ 'ਚ ਵੇਚ ਦੇ, 2 ਕਰੋੜ ਵੇਚ ਦੇ, 10 ਲੱਖ 'ਚ ਵੇਚ ਦੇ। ਜੇ ਕਿਸਾਨ ਕਹੇ ਵੀ ਅਸਲੀ ਜ਼ਮੀਨ ਦੀ ਕੀਮਤ ਮੈਨੂੰ ਮਿਲੇਗੀ, ਉਦੋਂ ਮਿਲਣੀ ਜਦੋਂ ਉਹਨੂੰ ਪੋਜੈਸ਼ਨ ਦਿੱਤਾ ਜਾਏਗਾ ਪਲਾਟ ਦਾ। ਉਹ ਪੋਜੈਸ਼ਨ ਤਾਂ ਸਰਕਾਰ ਦੇ ਹੀ ਨਹੀਂ ਰਹੀ, ਗਮਾਡਾ ਵਾਲੇ ਦੇ ਹੀ ਨਹੀਂ ਰਹੇ।
ਤਦ ਤੱਕ ਜ਼ਮੀਨ ਨਹੀਂ ਵੇਚ ਸਕਦਾ?
ਨਾ ਨਾ ਨਾ, ਕੁਝ ਵੀ ਨਹੀਂ ਕਰ ਸਕਦਾ, ਕੁਝ ਵੀ ਨਹੀਂ ਕਰ ਸਕਦਾ।
ਅੱਛਾ, ਹੁਣ ਪਿੰਡ ਦੇ ਨਾਲ ਵਾਸੀਆਂ ਨਾਲ ਗੱਲਬਾਤ ਕਰਾਂਗੇ। ਸਲਾਮ ਜੀ, ਤੁਹਾਡੇ ਕੋਲ 2 ਮਿੰਟ ਬਾਅਦ ਮੈਂ ਆਉਣਾ। ਹੁਣ ਤੁਸੀਂ ਦੱਸੋ, ਅਸਲ 'ਚ ਜੋ ਤੁਹਾਡੀ ਜ਼ਮੀਨ ਹੈਗੀ ਉਹਦਾ ਮੁੱਦਾ ਕੀ ਹੈ?
ਉਹ ਤੇ ਇਹ ਮਤਲਬ ਕਿ ਜਿਹੜੀ LOI ਦਿੰਦੇ ਨੇ, ਅਸੀਂ LOI ਵੀ ਨਹੀਂ ਵੇਚ ਸਕਦੇ। ਇਹਨਾਂ ਨੇ ਐਦਾਂ ਦਾ ਚੱਕਰ ਚਲਾਇਆ ਹੋਇਆ ਹੈਗਾ। ਇਹ ਮਤਲਬ ਅਧਿਕਾਰੀਆਂ ਦੀ ਇੱਕ ਪਾਲਿਸੀ ਹੈ, ਉਹਨੂੰ ਜਿਹਨੂੰ ਕਹਿੰਦੇ ਆਪਾਂ ਕਿਸਾਨ ਮਾਰੂ ਨੀਤੀ, ਐਂਟੀ ਫਾਰਮ ਮਾਈਂਡ ਸੈਟ ਇਹਨਾਂ ਨੇ ਬਣਾਇਆ ਹੋਇਆ ਹੈਗਾ ਵੀ ਕਿਸਾਨ ਨੂੰ ਹਰ ਸਟੇਜ ਤੇ ਤੰਗ ਕਰਨਾ ਗਾ। ਉਹਦਾ ਸਬੂਤ ਮੈਂ ਦਿੰਦਾ, ਇਹਨਾਂ ਨੇ ਸਾਨੂੰ LOIਆਂ ਜਾਰੀ ਕੀਤੀਆਂ ਸਨ। LOI ਜਾਰੀ ਕਰਨ ਤੋਂ ਬਾਅਦ LOIਆਂ ਦੀ ਸੇਲ ਤੇ ਰੋਕ ਲਾ ਦਿੱਤੀ, ਮਤਲਬ ਟਰਾਂਸਫਰ ਤੇ ਰੋਕ ਲਾ ਦਿੱਤੀ। ਸਾਨੂੰ ਇਹ ਕਹਿੰਦੇ ਵੀ ਵਿਜੀਲੈਂਸ ਨੇ ਸਾਨੂੰ ਹਦਾਇਤ ਕੀਤੀ ਹੈ ਵੀ LOI transfer ਨਹੀਂ ਹੋਏਗੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇੱਕ ਚਿੱਠੀ ਵੀ ਦਿੱਤੀ ਜੀ ਵੀ ਤੁਸੀਂ, ਇਹ ਚਿੱਠੀ ਇਹਨਾਂ ਨੇ ਦਿੱਤੀ ਹੈ ਜੀ, ਇਹ ਮੇਰੇ ਨਾਂ ਤੇ ਚਿੱਠੀ ਹੈ ਵੀ ਤੁਸੀਂ LOI transfer ਨਹੀਂ ਕਰ ਸਕਦੇ।
ਕਿਹੜੇ ਸਾਲ 'ਚ ਤੁਸੀਂ ਜ਼ਮੀਨ ਦਿੱਤੀ ਸੀ ਇਹ ਵਾਲੀ?
ਇਹ ਤੇ ਹੁਣ ਇਹ ਦਿੱਤੀ ਸੀ ਜ਼ਮੀਨ, ਇੱਕ ਮਿੰਟ,
8 ਮਾਰਚ 2021 ਜੀ।
ਇਹਦਾ ਅਵਾਰਡ ਸੁਣਾਇਆ ਸੀ ਹੁਣੇ ਹੁਣੇ, ਮੈਂ ਤੁਹਾਨੂੰ ਦੱਸਣਾ।
ਉਹੀ ਹੈ ਜੀ, 8 ਮਾਰਚ 2021 ਹੈ।
ਇਹ ਜੀ ਇਹਦਾ ਅਵਾਰਡ ਇਹਨਾਂ ਨੇ ਸੁਣਾਇਆ ਸਾਨੂੰ, ਅਵਾਰਡ ਨੰਬਰ 573 8/1/21 ਤੋਂ ਬਾਅਦ ਗਮਾਡਾ ਮਤਲਬ ਕਿ ਜ਼ਮੀਨ ਦਾ ਮਾਲਕ ਬਣ ਗਿਆ। ਤੇ ਅੱਛਾ, ਉਸ ਤੋਂ ਬਾਅਦ ਇਹ ਚਿੱਠੀ ਹੋਈ ਜੀ।
ਉਹਦਾ ਇੰਤਕਾਲ ਉਹਦੇ ਨਾਲ ਹੋ ਗਿਆ।
ਇਸ ਚਿੱਠੀ ਤੋਂ ਬਾਅਦ ਜੀ ਮੈਂ ਵਿਜੀਲੈਂਸ ਦੇ ਦਫ਼ਤਰ ਗਿਆ। ਆਮ ਕਿਸਾਨ ਦੀ ਜ਼ਰੂਰਤ ਨਹੀਂ ਹੁੰਦੀ ਉਹ ਵਿਜੀਲੈਂਸ ਦੇ ਦਫ਼ਤਰ ਜਾਏ। ਵਿਜੀਲੈਂਸ ਵਾਲਿਆਂ ਨੂੰ ਮੈਂ ਕਿਹਾ ਵੀ ਤੁਸੀਂ LOI ਤੇ ਰੋਕ ਕਿਉਂ ਲਾਈਏ ਤੇ ਦੱਸੋ। ਉਹਨਾਂ ਨੇ ਸਾਫ਼ ਲਿਖ ਦਿੱਤਾ ਜੀ ਵੀ ਅਸੀਂ ਕੋਈ ਰੋਕ ਨਹੀਂ ਲਾਈ ਹੈ, ਅਸੀਂ ਤਾਂ ਸਿਰਫ ਉਹਨਾਂ ਤੋਂ ਰਿਕਾਰਡ ਮੰਗਿਆ। ਤੇ
ਅੱਛਾ ਸਤਨਾਮ ਜੀ, ਹੁਣ ਜਿਵੇਂ ਇਹ ਕਹਿ ਰਹੇ ਨੇ ਕਿ ਵਿਜੀਲੈਂਸ ਦੇ ਦਫ਼ਤਰ ਵੀ ਜਾ ਕੇ ਆਏ ਨੇ, ਉਹ ਕਹਿੰਦੇ ਅਸੀਂ ਕੋਈ ਵੀ ਰੋਕ ਨਹੀਂ ਲਗਾਈ, ਤੁਸੀਂ ਆਪਣੀ ਜ਼ਮੀਨ ਨੂੰ ਵੇਚ ਸਕਦੇ ਹੋ।
ਰੋਕ ਨਹੀਂ ਲਗਾਈ, ਪਰ ਗਮਾਡਾ ਵਾਲੇ ਅਸਲ ਕੰਮ ਤਾਂ ਗਮਾਡਾ ਨੇ ਕਰਨਾ, ਉਹ ਕਿਸਾਨ ਨੂੰ ਕਹਿੰਦੇ ਸਾਡੇ ਦਫ਼ਤਰ ਨਹੀਂ ਵੜਨਾ, ਚੱਲ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੈ।
ਇਹ ਦੇਖੋ ਜੀ, ਚਿੱਠੀ ਦੇ ਦਿੱਤੀ, ਕਹਿੰਦੇ ਤੁਸੀਂ LOI ਵੇਚ ਨਹੀਂ ਸਕਦੇ।
ਬਾਕਰ ਹਾਂ ਸਾਰਾ ਚਿੱਠੀ ਵੀ ਲਿਖ ਰਹੇ ਆ, ਜ਼ਬਾਨੀ ਤੌਰ ਤੇ ਤਾਂ ਇਹ ਗੱਲ ਹੈ। ਇਹ ਤਾਂ ਕਿਸੇ ਕਿਸਾਨ ਜਥੇਬੰਦੀ ਨਾਲ ਜੁੜੇ ਹੋਏ ਆ ਤਾਂ ਕਦੇ ਪੀਐਨ ਤੱਕ ਪਹੁੰਚ ਜਾਂਦੇ ਆ, ਨਹੀਂ ਤਾਂ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਉਹ ਕਹਿੰਦੇ ਅਸੀਂ ਖਾਸ ਕਰਕੇ ਕਹਿੰਦੇ ਵੀ ਬਾਕਰਪੁਰ ਵਾਲੇ ਤਾਂ ਗੱਲ ਹੀ ਨਹੀਂ ਸੁਣਨੀ। ਕਿਉਂ ਨਹੀਂ ਸੁਣਨੀ? ਕਹਿੰਦੇ ਅਮਰੂਦ ਬਾਗ ਸਕੈਮ ਦੇ ਵਿੱਚ ਤੁਹਾਡੇ ਕਾਰਨ ਸਾਡੇ ਅਫਸਰ ਜੇਲ੍ਹਾਂ 'ਚ ਗਏ ਆ ਤੇ ਇਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ।
ਅੱਛਾ, ਤੁਹਾਡੇ ਕੋਲ ਨਾ ਸਤਨਾਮ ਜੀ ਇੱਕ ਹੋਰ ਗੱਲ ਹੈ, ਜਿਵੇਂ ਹੁਣ ਤੁਸੀਂ ਜ਼ਿਕਰ ਕਰਦੇ ਸੀ ਕਿ ਮੰਨ ਲਓ 1 ਏਕੜ ਤੇ 5 ਗੱਜ ਜਾਂ 10 ਗੱਜ ਜ਼ਮੀਨ ਹੈਗੀ ਹੈ, 1 ਏਕੜ ਦੀ ਤਾਂ ਇਹਨਾਂ ਨੂੰ LOI ਮਿਲ ਗਈ, ਜਿਹੜੇ 5 ਗੱਜ ਹੈ ਉਹ ਕਿੰਨੀ ਜ਼ਮੀਨ ਇਕੱਠੀ ਕਰਕੇ ਹੈ ਉਹ ਜਾਂਦੀ ਕਿਹਦੇ ਕੋਲ ਹੈ?
ਜੀ
ਕੀ ਸਰਕਾਰ ਦੇ ਅੰਡਰ ਚਲੀ ਜਾਂਦੀ ਹੈ ਜਾਂ ਉਹ ਇਕੱਠੀ ਕਰਕੇ ਵੇਚਦੇ ਨੇ?
ਦੇਖੋ, ਸਰਕਾਰ ਨੇ ਤਾਂ ਪੈਸੇ ਦੇਣੇ ਆ, ਜਿਹੜਾ ਮਾਲਕ ਹੈ, ਮਾਲਕ ਤਾਂ ਇਹ ਕਿਸਾਨ ਹੈ। ਜਿਹੜੇ ਹੇਰਾਫੇਰੀ ਕਰਕੇ ਅਫਸਰ ਮਿਲ ਕੇ, ਤਾਂ ਹੀ ਤਾਂ ਪੂਜਾ ਸਿਆਲ ਦੇ ਖਿਲਾਫ ਚਿੱਠੀ ਜਾਰੀ ਹੋਈ ਹੈ। ਕੱਲੀ ਪੂਜਾ ਸਿਆਲ ਥੋੜੀ ਹੈ, ਹੋਰ ਪਤਾ ਨਹੀਂ ਕਿੰਨੇ ਕੁਝ ਹੋਣਗੇ। ਤੇ ਸਾਡੀ ਜਾਣਕਾਰੀ ਮੁਤਾਬਕ ਇਹ ਜਿਹੜਾ ਲਗਭਗ 150 ਕਰੋੜ 175 ਕਰੋੜ ਦਾ ਸਕੈਮ ਹੋਇਆ ਤੇ ਉਹਦੀ ਇਨਕੁਆਰੀ ਪਹਿਲਾਂ ਵੀ ਹੋਈ ਹੈ, ਪਰ ਚੀਫ ਸੈਕਟਰੀ ਨੇ ਸਪੈਸ਼ਲ ਇੰਟਰਸਟ ਲੈ ਕੇ 2 ਹਫ਼ਤੇ ਇਨਕੁਆਰੀ ਕੰਪਲੀਟ ਕਰਨ ਦਾ ACA GMADA ਨੂੰ ਲਿਖਿਆ ਹੈ। ਵੈਸੇ ਵਿਸ਼ਵਾਸ ਤਾਂ ਲੱਗਦਾ ਕਿ ਚੀਫ ਸੈਕਟਰੀ ਸਾਹਿਬ ਤਾਂ ਕਰਵਾਉਣਾ ਚਾਹੁੰਦੇ ਆ, ਪੰਜਾਬ ਸਰਕਾਰ ਕਰਾਉਣਾ ਚਾਹੁੰਦੀ ਹੈ, ਪਰ ਗਮਾਡਾ ਵਾਲੇ ਕਿਉਂਕਿ ਖੁਦ ਇਨਵੋਲਵ ਹੈ, ਹੁਣ ਏਸੀ ਹੋਰ ਆ, ਉਦੋਂ ਕੋਈ ਹੋਰ ਸੀ, ਉਹ ਬਚਾਉਣ ਬਚਾਉਣ ਦੀ ਕੋਸ਼ਿਸ਼ ਕਰਨਗੇ, ਪਰ ਹੈ ਸਕੈਮ ਵੱਡਾ ਹੈ, ਲੋਕਾਂ ਸਾਹਮਣੇ ਲਿਆਤਾ ਤੇ ਚਿੱਠੀ ਵੀ ਲਿਖ ਦਿੱਤੀ ਹੈ। ਜੇ ਸਾਡੀ ਗੱਲ ਝੂਠ ਹੁੰਦੀ ਤਾਂ ਚੀਫ ਸੈਕਟਰੀ ਸਾਹਿਬ ਦੇ ਧਿਆਨ 'ਚ ਇਹ ਗੱਲ ਆਉਣ ਤੋਂ ਬਾਅਦ ਉਹ ਚਿੱਠੀਆਂ ਕਿਉਂ ਲਿਖਦੇ? ਉਹ ਵੀ ਕਹਿ ਦਿੰਦੇ ਕਿ ਇਹਦੇ ਇਨਕੁਆਰੀ ਹੋ ਚੁੱਕੀ ਹੈ, ਨਿਰਦੋਸ਼ ਹੈ ਸਾਰਾ ਕੁਝ। ਉਹਨਾਂ ਦੀ ਸਾਰੀ ਗੱਲ ਧਿਆਨ 'ਚ ਆ ਗਈ ਤਾਂ ਇਨਕੁਆਰੀ ਸਟਾਰਟ ਹੋਈ ਹੈ ਤੇ ਲਗਭਗ 175 ਕਰੋੜ ਦਾ ਸਕੈਮ ਹੋਇਆ ਹੈ।
ਤੁਹਾਡੀ ਕਿੰਨੀ ਜ਼ਮੀਨ ਹੈ?
ਮੇਰੀ ਹੈ ਜੀ 11 ਕਨਾਲ 10 ਮਰਲੇ।
ਤੁਹਾਡੀ ਵੀ ਜ਼ਮੀਨ LOI ਤੇ ਹੈ?
ਮੇਰੀ ਵੀ LOI ਹੈ ਜੀ, ਮੈਨੂੰ 11 ਕਨਾਲ ਦੀ ਮਿਲ ਗਈ ਹੈ, ਪਰ ਮੇਰੇ 10 ਮਰਲੇ ਅਜੇ ਵੀ ਇੱਦਾਂ ਹੀ ਰੁਲ ਰਹੇ ਆ। ਉਹਦਾ ਨਾ ਮੈਨੂੰ ਇਹਨਾਂ ਨੇ ਸਪੈਸ਼ਲ LOI ਦਈ ਹੈ ਤੇ ਨਾ ਹੀ ਉਹਦਾ ਕੋਈ ਹੱਲ ਕਰਿਆ। ਮੈਂ ਚਿੱਠੀਆਂ ਵੀ ਲਿਖ ਕੇ ਥੱਕ ਚੁੱਕਿਆ ਇਹਨਾਂ ਨੂੰ, ਉਹ ਇੱਦਾਂ ਦੀ ਇੱਦਾਂ ਹੀ ਪਈ ਹੈ ਜੀ। ਇਹ ਕਹਿੰਦੇ ਮੁਆਵਜ਼ਾ ਲੈ ਲਓ, ਅਸੀਂ ਮੁਆਵਜ਼ਾ ਲੈਣਾ ਨਹੀਂ, ਕਿਉਂਕਿ ਉਹਦਾ ਮੈਨੂੰ ਇੱਕ ਪਲਾਟ ਬਣਦਾ। ਜੇ ਸਪੈਸ਼ਲ LOI ਮਿਲਦੀ ਤਾਂ ਅੱਜ ਮੈਨੂੰ 150 ਗਜ਼ ਦਾ ਪਲਾਟ ਮਿਲਣਾ ਸੀ।
ਪਰ ਉਹ ਮੇਰੇ 10 ਮਰਲੇ, ਜੇ ਮੈਂ ਅੱਜ ਇਹਨਾਂ ਤੋਂ ਕੋਈ ਮੁਆਵਜ਼ਾ ਚੱਕਦਾ, ਉਸ 10 ਮਰਲੇ ਦਾ ਮੈਨੂੰ 17 ਲੱਖ ਰੁਪਈਆ ਮਿਲਦਾ, ਜਦ ਕਿ 150 ਗਜ਼ ਦਾ ਅੱਜ ਦਾ ਜੋ ਰੇਟ ਹੈ ਉਹ 80-85 ਲੱਖ ਰੁਪਏ ਦਾ ਹੈ। ਤੇ ਮੈਨੂੰ ਹਿਸਾਬ ਲਾ ਲਓ ਵੀ ਮੇਰਾ ਉਹ 80-85 ਲੱਖ ਰੁਪਏ, ਮਤਲਬ 70 ਲੱਖ ਰੁਪਏ ਦਾ ਅੱਜ ਮੈਨੂੰ ਖੜੇ ਪੈਰ ਘਾਟਾ ਪੈ ਰਿਹਾ। ਮੇਰੇ ਕੋਲ ਤਾਂ ਪਹਿਲਾਂ ਹੀ ਥੋੜੀ ਜ਼ਮੀਨ ਸੀਗੀ, ਦੋ ਭਰਾਵਾਂ ਦੀ 11 ਕਨਾਲ 10 ਮਰਲੇ ਸੀਗੀ, ਮੈਨੂੰ ਤਾਂ ਵੈਸੇ 5.5 ਮਰਲੇ ਕਨਾਲ ਆਂਦੀ ਹੈ।
ਅੱਛਾ ਸਤਨਾਮ ਜੀ, ਇੱਕ ਹੋਰ ਸਵਾਲ ਹੈ, ਜਿਵੇਂ ਕਹਿ ਨੇ ਕਿ ਜੋ ਜ਼ਮੀਨ ਹੈ ਮੈਂ ਨਹੀਂ ਵੇਚਣਾ ਚਾਹੁੰਦਾ, ਮੈਨੂੰ ਜ਼ਮੀਨ ਦੀ ਜਗ੍ਹਾ ਜ਼ਮੀਨ ਦੇ ਦੇਣ।
ਇਹ ਸਰਕਾਰ ਤੇ ਅਹਿਸਾਨ ਕਰਦੇ ਆ ਵੀ ਸਾਡਾ ਇੱਕ ਕਿੱਲਾ ਲੈ ਤੇ 1200 ਗਜ ਦੇ, ਤੇ ਹੁਣ ਅਫਸਰ ਕਹਿੰਦੇ ਅਸੀਂ ਨਹੀਂ ਦੇਣੀ, ਪੈਸੇ ਲੈ ਲੈ। ਪੈਸੇ ਕਿਉਂ ਲੈ ਲੈ? ਤਾਂ ਕਿ ਉਹ ਅਫਸਰ ਆਪਣੇ ਅਮਰੂਦ ਬਾਗ ਸਕੈਮ ਜਿਹੜੇ ਕਮਾਏ ਉਹ ਕੱਢ ਕੇ ਦੇ ਸਕਣ, ਚੱਕ 17 ਲੱਖ, ਮੈਂ ਤੇਰੀ 17 ਲੱਖ ਵਾਲੀ ਚੀਜ਼ 1 ਕਰੋੜ ਦੀ ਵੇਚ ਦੂੰਗਾ। ਇਹ ਕਾਰਨ ਹੈ, ਤਾਂ ਹੀ ਤਾਂ ਇਹਨਾਂ ਨੂੰ ਮਿਲ ਨਹੀਂ ਰਿਹਾ।
ਫਿਰ ਐਵੇਂ ਤਾਂ ਸਾਰਾ ਪਿੰਡ ਹੀ ਬਲੈਕਮੇਲ ਹੋ ਰਿਹਾ।
ਪੂਰਾ ਪੂਰਾ ਪਿੰਡ ਨਹੀਂ ਹੋ ਰਿਹਾ, ਪੂਰਾ ਮੋਹਾਲੀ ਸ਼ਹਿਰ ਬਲੈਕਮੇਲ ਹੋ ਰਿਹਾ।
ਅੱਠ ਪਿੰਡ ਨੇ,
ਲਖਨੌਰ ਪਿੰਡ ਵੀ ਇਹੀ ਹੈ, ਬਾਕਰਪੁਰ ਪਿੰਡ ਵੀ ਇਹੀ ਹੈ, ਐਦਾਂ 5 7 8 ਪਿੰਡ ਹੈਗੇ ਆ, ਉਹ ਬਲੈਕਮੇਲ ਕੀਤਾ ਜਾ ਰਿਹਾ।
ਮਾਟਰਾ, ਸਿਆਊ, ਜੜੀ, ਛੱਤ।
ਨਹੀਂ, ਇਹ ਕਿੱਥੋਂ ਦਾ ਰੂਲ ਹੈਗਾ? ਜੇ ਤੁਸੀਂ ਜ਼ਮੀਨ ਦੇ ਬਦਲੇ ਜ਼ਮੀਨ ਨਹੀਂ ਦੋਗੇ, ਉਸ ਜ਼ਮੀਨ ਦਾ ਜੋ ਇਹਨਾਂ ਦੀ ਖੁਦ ਹੀ ਹੈ, ਅਫਸਰ ਕਹਿਣ ਵੀ ਘੱਟ ਪੈਸੇ ਸਾਨੂੰ ਜ਼ਮੀਨ ਦੇ ਦਿਓ, ਸਰਕਾਰ ਨੂੰ ਜ਼ਮੀਨ ਦੇ ਦਿਓ, ਪਰ ਇਹ ਕਿੱਥੋਂ ਦਾ ਨਿਯਮ ਹੈ ਕਿਤੇ?
ਨਹੀਂ, ਭ੍ਰਿਸ਼ਟ ਅਫਸਰਾਂ ਦਾ ਕੋਈ ਨਿਯਮ ਨਹੀਂ, ਇਹ ਰੱਬ ਬਣ ਸਮਝਦੇ ਆਪਣੇ ਆਪ ਨੂੰ। ਇਹ ਤਾਂ ਸਮਝਦੇ ਕਿ ਠੀਕ ਹੈ, LOI ਛੱਡ ਯਾਰ, ਤੇਰੀ ਜ਼ਮੀਨ ਮੈਂ ਠੇਕੇ ਲੈ ਲਾਂ, ਮੇਰੀ ਘਰ ਵਾਲੀ ਉੱਥੇ ਅਮਰੂਦਾਂ ਦਾ ਬਾਗ ਲਗਾ ਕੇ ਮੁਆਵਜ਼ਾ ਤੇਰੀ ਜ਼ਮੀਨ ਤੋਂ ਵੱਧ ਲੈ ਜਾਏਗੀ। ਰੂਲ ਕਿਹੜਾ? ਉਹਨਾਂ ਦੀ ਮਰਜ਼ੀ, ਉਹ ਆਪਣੇ ਨੂੰ ਰੱਬ ਸਮਝਦੇ ਆ। ਉਹਨਾਂ ਨੂੰ ਲੱਗਦਾ ਨਹੀਂ ਕਿ ਅਸੀਂ ਲੋਕਾਂ ਦੇ ਨੌਕਰ ਹੈ, ਉਹਨਾਂ ਨੂੰ ਲੱਗਦਾ ਅਸੀਂ ਤਾਂ ਰਾਜੇ ਆ, ਅਸੀਂ ਤਾਂ ਰੱਬ ਆ, ਅਸੀਂ ਆਪਣੀ ਮਨਮਰਜ਼ੀ ਜੋ ਮਰਜ਼ੀ ਕਰਾਂਗੇ। ਜਦ ਤੱਕ ਸਰਕਾਰ ਕਰਪਸ਼ਨ ਦੇ ਖਿਲਾਫ ਜਿਹੜਾ ਸਹੀ ਡੰਡਾ ਚੱਕ ਕੇ ਇਹਨਾਂ ਦੇ ਨਹੀਂ ਮਾਰਦੀ, ਇਹਨੂੰ ਅਹਿਸਾਸ ਨਹੀਂ ਕਰਾਉਂਦੀ ਤੁਸੀਂ ਲੋਕਾਂ ਦੇ ਨੌਕਰ ਹੈ, ਜਦ ਤੱਕ ਇਹਨਾਂ ਨੇ ਕਾਬੂ ਨਹੀਂ ਆਉਣਾ।
ਅੱਛਾ, ਹੁਣ ਕੀਤਾ ਕੀ ਜਾਵੇ ਇਸ ਮੁੱਦੇ ਨੂੰ ਲੈ ਕੇ? ਇਹ ਜ਼ਮੀਨ ਮੋਹਾਲੀ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ, 23 ਜ਼ਿਲ੍ਹਿਆਂ ਦੇ ਵਿੱਚ ਕਿਵੇਂ ਪ੍ਰੋਸੈਸ ਚੱਲਦਾ ਹੋਊਗਾ ਜ਼ਮੀਨਾਂ ਦਾ?
ਦੇਖੋ, ਚੀਫ ਸੈਕਟਰੀ ਸਾਹਿਬ ਨੂੰ ਮੇਰੀ ਬੇਨਤੀ ਹੈ, ਤੁਹਾਡੇ ਤੇ ਬੜਾ ਭਰੋਸਾ ਹੈ, ਭਗਵੰਤ ਮਾਨ ਸਾਹਿਬ ਤੇ ਬਹੁਤ ਭਰੋਸਾ ਹੈ, ਛੱਡਿਓ ਨਾ। ਜੇ 2 ਹਫ਼ਤੇ ਦਾ ਟਾਈਮ ਦਿੱਤਾ ACA GMADA ਨੂੰ, ਉਹਦੇ ਬਹਾਨੇ ਹੋਣਗੇ, ਮੇਰੇ ਕੋਲ ਅਫਸਰ ਘੱਟ ਹੈ, ਮੇਰੇ ਕੋਲ ਮੁਲਾਜ਼ਮ ਘੱਟ ਹੈ, ਮੇਰੇ ਕੋਲ ਇਹ ਘੱਟ ਹੈ, ਕੋਈ ਰਿਕਾਰਡ ਨਹੀਂ ਦੇਵੇਗਾ। ਜੋ ਲਿਖਿਆ ਪੰਜਾਬ ਸਰਕਾਰ ਨੇ ਚਿੱਠੀ 'ਚ ਕਿ 2 ਹਫ਼ਤੇ 'ਚ ਇਨਕੁਆਇਰੀ ਕੰਪਲੀਟ ਕਰੋ, ਇਨਕੁਆਇਰੀ ਲਗਭਗ ਕੰਪਲੀਟ ਹੈ। ਵਿਜੀਲੈਂਸ ਨੇ ਬਹੁਤ ਸਾਰੇ ਬਿਆਨ ਲਏ ਹੋਏ ਹੈ, ਸਾਰਾ ਰਿਕਾਰਡ ਵਿਜੀਲੈਂਸ ਤੇ ਗਮਾਡਾ ਆਪਸ 'ਚ ਮਿਲ ਕੇ ਕੰਮ ਕਰੇ, 2 ਹਫ਼ਤੇ 'ਚ ਇਨਕੁਆਇਰੀ ਕੰਪਲੀਟ ਕਰਕੇ ਦੋਸ਼ੀਆਂ ਖਿਲਾਫ FIR ਦਰਜ ਕਰਕੇ ਉਹਨੂੰ ਸਜ਼ਾ ਦੇ, ਇਹੀ ਹੱਲ ਹੈ।
ਤੁਹਾਨੂੰ ਕੀ ਲੱਗਦਾ, ਤੁਸੀਂ 170 ਕਰੋੜ ਦਾ ਕਿਹਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਇਕੱਲਾ, ਹੋਰ ਵੀ ਐਵੇਂ ਘਪਲੇ ਹੁੰਦੇ ਹੋਣਗੇ ਪੰਜਾਬ 'ਚ?
ਬਿਲਕੁਲ ਹੁੰਦੇ ਆ ਜੀ। ਜੇ ਆਪਾਂ ਗੱਲ ਕਰੀਏ, ਕਣਕ ਦੀ ਬੋਰੀ 'ਚੋਂ ਇੱਕ ਮੁੱਠੀ ਭਰ ਕੇ ਸੈਂਪਲ ਦਾ ਪਤਾ ਲੱਗਦਾ ਬੋਰੀ 'ਚ ਕਣਕ ਕਿੱਦਾਂ ਦੀ ਹੈ। ਮੋਹਾਲੀ ਦੇ ਦੋ ਪਿੰਡਾਂ ਦਾ ਸੈਂਪਲ ਤੁਹਾਨੂੰ ਦੱਸਦਾ ਮੁੱਠੀ ਭਰ ਕੇ ਕਿ 170 ਕਰੋੜ ਦਾ ਘਪਲਾ ਇਹੀ ਹੈ, ਪੂਰੇ ਪੰਜਾਬ ਦਾ ਪਤਾ ਨਹੀਂ ਕਿੰਨੀਆਂ ਬੋਰੀਆਂ ਹੋਣਗੀਆਂ।
ਇਹਦੇ 'ਚ ਇੱਕ ਹੋਰ ਵੀ ਚੀਜ਼ ਹੈ ਜੀ, ਇਹ ਜਦੋਂ ਕੋਈ ਏਰੀਆ ਇਹਨਾਂ ਨੇ ਮਤਲਬ ਰਿਕੁਆਇਰ ਕਰਨਾ ਹੁੰਦਾ, ਉਹ ਤੋਂ 2 ਸਾਲ ਪਹਿਲਾਂ ਇਹ ਆਪਣੇ ਡੀਲਰਾਂ ਨੂੰ ਦੱਸ ਦਿੰਦੇ ਆ।
ਠੀਕ ਹੈ।
ਜ਼ਿਮੀਂਦਾਰਾਂ ਸਾਨੂੰ ਨਹੀਂ ਪਤਾ ਹੁੰਦਾ। ਉਹ ਕੀ ਕਰਦੇ ਨੇ, ਸਾਡੇ ਤੋਂ ਮਤਲਬ 50 ਲੱਖ 60 ਲੱਖ ਦੀ ਜ਼ਮੀਨ ਖਰੀਦ ਕੇ, ਜਿਵੇਂ ਰੁਜ਼ਮ ਨੇ ਖਰੀਦੀ ਸੀ, ਉਹਨੂੰ ਫ੍ਰੀ 'ਚ ਦਿੱਤੀ ਇਹਨਾਂ ਨੇ, ਉਹਦੇ ਬਾਅਦ ਧੀਮਾਨ ਦੀ ਘਰ ਵਾਲੀ ਨੂੰ ਫ੍ਰੀ 'ਚ ਦਿੱਤੀ। ਸਾਡੇ ਜ਼ਿਮੀਂਦਾਰਾਂ ਤੋਂ 70-70 ਲੱਖ ਰੁਪਏ ਦੀ ਜ਼ਮੀਨ ਲੈ ਗਏ, ਜਿਹਦਾ ਅੱਜ ਰੇਟ ਇੱਕ ਸਾਲ ਬਾਅਦ 12 10 ਕਰੋੜ ਰੁਪਈਆ ਹੈ।
ਇਹ ਗਮਾਡਾ ਇੰਨਾ ਮਿਲਿਆ ਹੋਇਆ ਉਹਨਾਂ ਦੇ ਨਾਲ, ਉਹ ਡੀਲਰ ਸਾਰਾ ਦੱਸਣਾ ਨਹੀਂ ਉਹਨਾਂ ਨੇ ਮੱਲਕ ਦੇ ਕੇ ਵੀ ਤੁਸੀਂ ਜਿਹੜਾ ਮਜਬੂਰ ਹੈ ਉਦੋਂ ਜ਼ਮੀਨ 60 60 70 ਲੱਖ ਰੁਪਏ ਨੂੰ ਲੈ ਗਏ, ਕਰੋੜ ਰੁਪਏ ਤੱਕ ਜ਼ਮੀਨ ਸਾਰੀ ਇਕੱਠੀ ਕਰ ਲੈ ਗਏ। ਸਾਡੇ ਜ਼ਿਮੀਂਦਾਰ ਨੂੰ ਕੀ ਮਿਲਿਆ? ਕਰੋੜ ਰੁਪਏ। ਇਹਨਾਂ ਨੇ ਇੱਕ ਜਦੋਂ ਅਵਾਰਡ ਹੋਇਆ ਉਸੇ ਦਿਨ ਹੀ 7 ਕਰੋੜ ਦੀ ਵੇਚਤੀ ਉਹ।
ਅੱਛਾ ਸਲਾਮ ਜੀ, ਇਹ ਬੜਾ ਗੰਭੀਰ ਮਸਲਾ ਦੱਸਿਆ। ਗਮਾਡਾ ਨੂੰ ਪਤਾ ਹੁੰਦਾ ਵੀ ਕਿਹੜੀ ਜ਼ਮੀਨ ਸਰਕਾਰ ਨੇ ਲੈਣੀ ਹੈ। ਇਹ ਕਹਿੰਦੇ ਨੇ ਕਿ ਆਪਣੇ ਡੀਲਰ ਭੇਜ ਦਿੰਦੇ ਨੇ ਉੱਥੇ ਵੀ ਜਾ ਕੇ ਜ਼ਮੀਨ ਪਹਿਲਾਂ ਖਰੀਦ ਲਓ, ਅਸੀਂ ਤਾਂ ਉਹੀ ਜ਼ਮੀਨ ਵੱਧ ਰੇਟ ਤੇ ਤੁਹਾਡੇ ਕੋਲ ਚੁੱਕ ਕੇ ਪੈਸੇ ਅੱਧੇ ਕਰ ਲਾਂਗੇ।
ਮੇਰੀ ਪਿਛਲੇ ਸਾਲ ਦੀ ਸ਼ਿਕਾਇਤ ਹੈ ਮੁੱਖ ਮੰਤਰੀ ਨੂੰ, ਇਹ ਜੋ ਦੱਸ ਰਹੀ ਗੱਲ ਸੱਚ ਹੈ। ਮੈਂ 10 ਲੋਕੇਸ਼ਨਾਂ ਇੱਦਾਂ ਹੀ ਦੱਸੀਆਂ ਜਿੱਥੇ ਗਮਾਡਾ ਨੂੰ ਪਤਾ ਹੁੰਦਾ ਕਿ ਸੜਕ ਇੱਥੇ ਬਣਨੀ ਹੈ, ਆਪਣੇ ਡੀਲਰਾਂ ਨੂੰ ਪਹਿਲੇ ਕਹਿ ਦਿੰਦੇ ਅਮਰੂਦ ਬਾਗ ਸਕੈਮ ਵਾਲੇ ਤੇ ਹੋਰ ਡੀਲਰ ਨੂੰ ਕਿ ਉਸ ਪਿੰਡ ਦੀ ਜ਼ਮੀਨ ਖਰੀਦ ਲਓ ਅਤੇ ਸੜਕ ਬਣਾਉਣੀ ਹੈ, ਜਾ ਕੇ ਕੋਰਟ ਚਲੇ ਜਾਓ, ਸਟੇ ਲੈ ਲਓ, ਅੜ ਜਾਓ ਕਿ ਅਸੀਂ ਨਹੀਂ ਗਮਾਡਾ ਨੂੰ ਜ਼ਮੀਨ ਦੇਣੀ। ਫਿਰ ਕਹਿੰਦੇ ਜੇ 10 ਕਰੋੜ ਦੀ ਜ਼ਮੀਨ ਹੈ, 100 ਕਰੋੜ ਤੈਨੂੰ ਅਸੀਂ ਪਾਸ ਕਰ ਦਾਂਗੇ, ਵਿੱਚੋਂ ਵੰਡ ਲਾਂਗੇ। ਇਹ 10-15 ਸਪੋਰਟ ਜਿਹੜੇ ਮੇਰੇ ਇਸ ਸਮੇਂ ਸੋਸ਼ਲ ਮੀਡੀਆ ਤੇ ਪਏ ਆ, ਮੈਂ CM ਨੂੰ ਜਿਹੜੀ ਚਿੱਠੀ ਲਿਖੀ ਉਹਦੀ ਵੀ ਪਈ ਹੈ। ਇਹ ਬਿਲਕੁਲ ਸਰਕਾਰ ਨੂੰ ਤੇ ਲੋਕਾਂ ਨੂੰ ਬਲੈਕਮੇਲਿੰਗ ਕਰਕੇ ਮਾਲਾ ਮਾਲ ਹੋ ਰਹੇ ਅਫਸਰ।
ਹੁਣ ਕੀ ਕਰਨ ਅੱਗੇ ਕਿ ਕਿਸਾਨ ਕੀ ਕਰਨ ਅੱਗੇ ਜਾ ਕੇ?
ਹੁਣ ਦੇਖੋ, ਇੱਕ ਮੈਂ ਦੱਸਾਂ
ਜੀ
ਆਤਮ ਹੱਤਿਆ।
ਤੁਹਾਨੂੰ, ਮੈਂ 21 ਨਵੰਬਰ ਨੂੰ ਸੀਏ ਗਮਾਡਾ ਗੁਪਤਾ ਜੀ ਨੇ ਉਹਨਾਂ ਨੂੰ ਮਿਲਿਆ ਵੀ ਕੁਛ ਕਿਸਾਨੀ ਮਸਲਿਆਂ ਬਾਰੇ। ਉਹਨਾਂ ਨੇ ਮੈਨੂੰ ਸਾਫ਼ ਤੌਰ ਤੇ ਕਹਿ ਦਿੱਤਾ ਜਾਂ ਅਦਾਲਤ ਵਿੱਚ ਜਾਓ, ਨਹੀਂ ਤੇ ਧਰਨਾ ਦਿਓ। ਤੇ ਮਤਲਬ ਇਦਾਂ ਦੇ ਹਾਲਾਤ ਨੇ ਬਿਲਕੁਲ। ਮੈਂ ਮਤਲਬ ਫਿਰ ਮੈਂ ਲਿਖਤੀ ਕੰਪਲੇਂਟ ਵੀ ਪਾਈ ਤੇ ਲਿਖਤੀ ਕੰਪਲੇਂਟ ਵੀ ਉਹਨੇ LAC ਨੂੰ ਭੇਜ ਦਿੱਤੀ। LAC ਕਹਿੰਦੀ ਮੇਰੇ ਕਮਰੇ 'ਚ ਨਹੀਂ ਵੜਨਾ, ਕਹਿੰਦੇ ਤੁਸੀਂ ਇੱਦਾਂ ਕਰੋ ਉੱਥੇ ਵਿਜੀਲੈਂਸ ਦੇ ਦਫ਼ਤਰ ਜਾਓ। ਤੇ ਜਾਂ
ਹੁਣ ਕੀ ਕਰਨੇ?
ਦੇਖੋ, ਹੁਣ ਇਹ ਕਿਸਾਨ ਕਹਿੰਦੇ ਆਤਮ ਹੱਤਿਆ, ਅਸੀਂ ਇੰਨੇ ਕਮਜ਼ੋਰ ਨਹੀਂ ਕਿਸਾਨ ਕੇ ਆਤਮ ਹੱਤਿਆ ਕਰਨਗੇ।
ਹੈ ਹੁਣ ਅਸੀਂ ਕੀ ਕਰਨ ਨਾ ਅਸੀਂ ਫਿਰ ਮਾਰ ਧਾੜ ਕਰਾਂਗੇ।
ਇਹਨਾਂ ਦੇ ਗਲ ਡੰਡਾ ਦੇ ਦਾਂਗੇ, ਸਰਕਾਰ ਦੀ ਹੀ ਸਪੋਰਟ ਕਰਦੇ ਆ, ਚੱਕ ਕੇ ਇਹਨਾਂ ਨੂੰ ਇਹਨਾਂ ਦੀ ਔਕਾਤ ਨਜ਼ਰ ਕਰਾਓ ਕਿ ਤੁਸੀਂ ਨੌਕਰ ਆ, ਰਾਜੇ ਨਹੀਂ ਹੈਂ। ਅਸੀਂ ਤੁਹਾਨੂੰ ਤਨਖਾਹ ਦਿੰਦੇ ਹਾਂ, ਸਾਡੇ ਟੈਕਸਾਂ ਤੋਂ ਤਨਖਾਹ ਜਾਂਦੀ ਹੈ। ਗਮਾਡਾ ਦਫ਼ਤਰ ਇਹਨਾਂ ਦੇ ਸਿਰ ਤੇ ਪਲਦਾ ਹੈ। ਇਹ ਜ਼ਮੀਨਾਂ ਵਿਕਦੀਆਂ ਤਾਂ ਉਹਨਾਂ ਦੀ ਤਨਖਾਹਾਂ ਨਿਕਲਦੀਆਂ, ਤਾਂ ਪੰਜਾਬ ਸਰਕਾਰ ਨੂੰ ਰੈਵਨਿਊ ਆ ਰਿਹਾ ਅਰਬਾਂ ਰੁਪਏ ਦਾ। ਇਸ ਕਰਕੇ ਇਹਨਾਂ ਅਫਸਰਾਂ ਨੂੰ, ਭ੍ਰਿਸ਼ਟ ਅਫਸਰਾਂ ਨੂੰ ਇਹਨਾਂ ਦੀ ਔਕਾਤ ਦਿਖਾਉਣਾ ਮੁੱਖ ਮੰਤਰੀ ਦੇ ਚੀਫ ਸੈਕਟਰੀ ਦਾ ਕੰਮ ਹੈ।
ਇੱਕ ਪੁਆਇੰਟ ਮੈਂ ਹੋਰ ਦੱਸਦਾ ਇਹ 'ਚ।
ਹਾਂਜੀ ਹਾਂਜੀ।
ਇਹ 'ਚ ਇਹ ਹੈਗਾ ਵੀ ਜਿਹੜੀ ਆ LOI ਤੇ ਰੋਕ ਲਾਈ ਹੈ, ਇਹ ਲਾਈ ਤਾਂ ਉਹਨਾਂ ਨੇ ਅਮਰੂਦ ਸਕੈਮ ਵਾਲ 'ਚ, ਪਰ ਇਸ ਜ਼ਿਮੀਂਦਾਰ ਦੀ ਤਾਂ ਜਿਹੜੇ ਕੁਦਰਤੀ ਦਰਖਤ ਜੰਮੇ ਹੋਏ ਸੀ ਇਹਦਾ ਉਹ ਇਹ ਵੀ ਉਹਨਾਂ ਦੇ ਨਾਲ ਬੰਨ੍ਹਤਾ। ਇਹ ਉਹਨਾਂ ਨਾਲ ਬੰਨ੍ਹਦਾ ਜਿਹੜੇ 24 24 ਕਰੋੜ 58 58 ਕਰੋੜ ਰੁਪਈਆ ਲੈ ਗਏ। ਇਹਨੂੰ ਤਾਂ ਮਿਲਿਆ 5000 ਰੁਪਈਆ, ਇਹਦੀ ਵੀ LOI ਰੋਕਤੀ।
ਵੈਸੇ LOI ਤੇ ਤਾਂ ਰੋਕੇ ਨਹੀਂ ਹੈਗੀ, ਵਿਜੀਲੈਂਸ ਵੱਲੋਂ ਕੋਈ ਰੋਕੇ ਨਹੀਂ ਹੈ।
ਇਹ ਕਿਵੇਂ ਰੋਕ ਸਕਦੇ ਆ? ਜਿਹਨਾਂ ਨੇ ਸਕੈਮ ਕਰਿਆ, ਜਿਨ੍ਹਾਂ ਨੇ ਪੈਸੇ ਨਹੀਂ ਭਰੇ, ਉਹ ਤਾਂ ਆਪਣੇ ਘਰੇ ਬੈਠੇ ਆ। ਉਹ ਨਹੀਂ, ਉਹ 24 24 ਕਰੋੜ ਰੁਪਈਆ ਲੈ ਕੇ ਘਰੇ ਬੈਠੇ ਆ। ਜਿਹਨੇ ਲਿਆ 5000 ਰੁਪਈਆ, ਉਹਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਰੋਕਤੀ ਵੀ ਤੂੰ ਜੀ ਪੈਸੇ ਚੱਕੇ। ਮਤਲਬ ਜਿਹਨੇ ਇੱਕ ਬੂਟੇ ਦੇ ਪੈਸੇ ਚੱਕੇ ਕੁਦਰਤੀ ਦੇ, ਉਹ ਵੀ ਉਸੇ ਰੱਸੇ ਬੰਨ੍ਹਤਾ। ਜਿਹੜਾ ਨੇ 48 48 ਕਰੋੜ ਰੁਪਏ ਚੱਕੇ, ਚਲੋ ਉਹਨਾਂ ਦਾ ਸਕੈਮ ਕਰਿਆ, ਉਹ ਇਹਦਾ ਗਮਾਡਾ ਸ਼ਾਂਤੀ ਕਰਕੇ ਇਹਨੂੰ ਬਾਹਰ ਕੱਢੇ।